ਇਹਨੂੰ ਪਲੀਜ਼ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਇਓ, ਕਿਉਂਕਿ ਅਸੀਂ ਸਮੱਸਿਆ 'ਚ ਆ, ਅਸੀਂ ਮੁਸ਼ਕਲ 'ਚ ਆ। ਇਹ ਸਮੱਸਿਆ ਇਕੱਲੀ ਸਾਡੀ ਨਹੀਂ, ਸਾਡੇ ਪੂਰੇ ਇਲਾਕੇ ਦੀ ਆ, ਬਾਅਦ 'ਚ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਦੀ ਹੋਊਗੀ। ਜਿਹੜੇ ਸਾਡੇ ਨਾ ਕੋਈ ਅੱਜ ਤੱਕ ਪੰਜਾਬ ਦੇ ਇਤਿਹਾਸ 'ਚ ਇਹ ਕੰਮ ਹੋਇਆ ਤੇ ਨਾ ਸ਼ਾਇਦ ਮੈਨੂੰ ਉਮੀਦ ਅੱਗੇ ਵੀ ਹੋਣਾ, ਕਿਉਂਕਿ ਲਗਾਤਾਰ ਅਸੀਂ ਤਿੰਨ ਪਿੰਡ ਜਿਹੜੇ ਆ ਸਾਡੇ ਉਹ ਵਿਕਾਊ ਲਾਤੇ ਨੇ, ਕਿਉਂਕਿ ਉਹਨਾਂ ਨੂੰ ਵੀ ਪਤਾ ਲੱਗ ਜਾਣਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਬਚ ਅਸੀਂ ਵੀ ਨਹੀਂ ਸਕਦੇ। ਇਸ ਕਰਕੇ ਘੱਟੋ ਘੱਟ 15-20 ਪਿੰਡਾਂ ਦਾ ਜਿਹੜਾ ਉਜਾੜਾ ਇੱਕ ਫੈਕਟਰੀ, ਉਸ ਪਿੰਡ ਦੇ ਵਿੱਚ ਕੋਈ ਰਿਸ਼ਤਾ ਕਰਨ ਤੱਕ ਨਹੀਂ ਆਉਂਦਾ ਹੈਗਾ, ਨਾ ਮੁੰਡੇ ਦਾ ਰਿਸ਼ਤਾ ਹੁੰਦਾ, ਨਾ ਧੀ ਦਾ ਰਿਸ਼ਤਾ ਹੁੰਦਾ। ਲੋਕ ਡਰਦੇ ਨੇ ਕਿਉਂਕਿ ਰਿਸ਼ਤੇਦਾਰ ਨਹੀਂ ਉਹਨਾਂ ਦੇ ਘਰੇ ਆਉਂਦੇ ਹੈਗੇ।
ਅਜੋ ਕੁਛ ਨਹੀਂ ਵਿਗੜਿਆ, ਪਿੰਡ ਨਾਲ ਬੈਰ ਨਹੀਂ ਪਾਈਦਾ ਹੁੰਦਾ। ਨਹੀਂ ਜੇ ਇਹ ਕੰਮ ਨਾ ਹਟਿਆ ਫਿਰ ਤਾਂ ਬੈਰ ਪਿਆ ਹੋਇਆ ਹੀ ਹੈ। ਉਹ ਸਾਡਾ ਕੁਛ ਨਹੀਂ ਲੱਗਦਾ, ਅਸੀਂ ਉਹਦੇ ਕੁਛ ਨਹੀਂ ਲੱਗਦਾ।
ਬਾਬਾ ਸਰਪੰਚ ਦਾ, ਚਾਚਾ ਸਰਪੰਚ ਦਾ ਚੰਗੇ ਕੰਮ ਕਰਦੇ ਤੇ ਇਹ ਗਲਤ ਪਾਸੇ ਲੱਗ ਗਏ। ਸਾਨੂੰ ਵੀ ਨਾਲ ਬੋਲਣਾ ਪਿਆ, ਪਿੰਡ ਦੇ ਨਾਲ ਅਸੀਂ ਨਾਲ।
ਸਾਡੇ ਪਿੰਡ ਦੇ ਤਾਂ ਲੋਕਾਂ ਨੂੰ ਉਹਨਾਂ ਨੇ ਕਹਿਤਾ ਵੀ 500 ਮੀਟਰ ਦੇ ਘੇਰੇ ਦੇ ਵਿੱਚ ਆਲੇ ਦਾਲੇ ਕੋਈ ਵੀ ਇੱਥੇ ਖੜ ਨਹੀਂ ਸਕਦਾ, ਚਾਰ ਪੰਜ ਬੰਦੇ ਇਕੱਠੇ ਹੋ ਕੇ, ਜਦ ਕਿ ਫੈਕਟਰੀ ਦੇ ਵਿੱਚ ਕੰਮ ਚੱਲ ਰਿਹਾ। ਉਹਨਾਂ ਨੂੰ ਵੀ ਕਿਹਾ ਸੀ, ਕੀ ਗੱਲ ਕਾਨੂੰਨ ਪਿੰਡ ਵਾਲਿਆਂ ਵਾਸਤੇ ਹੀ ਆ, ਫੈਕਟਰੀ ਮਾਲਕ ਵਾਸਤੇ ਕੋਈ ਕਾਨੂੰਨ ਲਾਗੂ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਹਾਂ ਦੀਪਕ ਚਾਨਣਾ। ਪਿਛਲੇ ਦਿਨੀ ਪਿੰਡ ਮੁਸ਼ਕਾਬਾਦ, ਖੀਰਨੀਆਂ ਅਤੇ ਟੱਪਰੀਆਂ ਦੇ ਵਿੱਚ ਪਿੰਡ ਵਾਸੀਆਂ ਦੇ ਵੱਲੋਂ ਇੱਕ ਪੋਸਟਰ ਬੈਨਰ ਲਗਾ ਦਿੱਤੇ ਗਏ ਸੀ ਆਪਣੇ ਪਿੰਡਾਂ ਦੇ ਵਿੱਚ ਕਿ ਸਾਡੇ ਪਿੰਡ ਵਿਕਾਊ ਹਨ। ਕੀ ਕਾਰਨ ਸੀ ਉਹਨਾਂ ਪੋਸਟਰਾਂ ਬੈਨਰ ਲਗਾਉਣ ਦਾ? ਕਿ ਉਹਨਾਂ ਦੇ ਪਿੰਡ ਦੇ ਵਿੱਚ ਇੱਕ ਲੰਬੇ ਸਮੇਂ ਤੋਂ ਗੈਸ ਫੈਕਟਰੀ ਲੱਗਣ ਜਾ ਰਹੀ ਸੀ, ਜਿਸ ਦਾ ਪਿੰਡ ਵਾਸੀਆਂ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਸੀ। ਉਸ ਤੋਂ ਪਹਿਲਾਂ ਵੀ ਲੁਧਿਆਣਾ ਨੈਸ਼ਨਲ ਜਿਹੜਾ Ludhiana Chandigarh ਨੈਸ਼ਨਲ ਹਾਈਵੇ ਆ, ਉਹ ਜਾਮ ਕੀਤਾ ਸੀ, ਪਰ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਭਰੋਸਾ ਦਿਵਾਇਆ ਸੀ ਕਿ ਫੈਕਟਰੀ ਆ ਜਿਹੜੀ ਉਸ ਦਾ ਕੰਮ ਰੁਕਾ ਦਿੱਤਾ ਜਾਊਗਾ, ਤੁਹਾਡੇ ਪਿੰਡ 'ਚ ਨਹੀਂ ਲੱਗੂਗੀ। ਪਰ ਉਸ ਤੋਂ ਬਾਅਦ ਪਿੰਡ ਵਾਸੀਆਂ ਨੇ ਪੋਸਟਰ ਲਗਾ ਦਿੱਤੇ, ਬੈਨਰ ਲਗਾ ਦਿੱਤੇ ਕਿ ਸਾਡੇ ਪਿੰਡ ਵੀ ਤੁਸੀਂ ਖਰੀਦ ਲਓ, ਜੇ ਫੈਕਟਰੀ ਲੱਗਣੀ ਆ ਤਾਂ ਸਾਡੇ ਪਿੰਡ ਵੀ ਖਰੀਦ ਲਓ। ਪਰ ਉਸ ਤੋਂ ਬਾਅਦ ਵੀ ਜਦੋਂ ਮੀਟਿੰਗਾਂ ਦਾ ਦੌਰ ਜਾਰੀ ਰਿਹਾ ਤਾਂ ਪਿੰਡ ਵਾਸੀਆਂ ਨੇ ਅੱਜ 3 ਅਪ੍ਰੈਲ ਨੂੰ ਲੁਧਿਆਣਾ ਚੰਡੀਗੜ੍ਹ ਨੈਸ਼ਨਲ ਹਾਈਵੇ ਆ ਜਿਹੜਾ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਦੋਂ ਚੰਡੀਗੜ੍ਹ ਤੋਂ ਆਪਾਂ ਲੁਧਿਆਣੇ ਨੂੰ ਆਉਂਦੇ ਆ ਤਾਂ ਉਹ ਨੈਸ਼ਨਲ ਹਾਈਵੇ ਆ ਜਿਹੜਾ ਬਲੋਕ ਕਰ ਦਿੱਤਾ ਗਿਆ, ਜਾਮ ਕਰ ਦਿੱਤਾ ਗਿਆ, ਪੱਕੇ ਤੌਰ ਦੇ ਉੱਤੇ ਧਰਨਾ ਲਗਾ ਦਿੱਤਾ ਗਿਆ। ਇਹਨਾਂ ਦੇ ਨਾਲ ਕਿਸਾਨ ਜਥੇਬੰਦੀਆਂ ਵੀ ਆਗੂ ਜਿਹੜੇ ਨੇ ਉਹ ਵੀ ਮੌਜੂਦ ਨੇ, ਚਾਹੇ ਉਹ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਹੋਵੇ, ਚਾਹੇ ਉਹ ਪਿੰਡ ਦੀਆਂ ਔਰਤਾਂ ਹੋਣ ਤੱਕ ਪਿੰਡ ਦੇ ਕੁਝ ਲੋਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ D5 channel Punjabi 'ਚ।
ਬਹੁਤ ਬਹੁਤ ਧੰਨਵਾਦ ਜੀ। ਜਿੰਨੇ ਵੀ ਦਰਸ਼ਕ ਸਾਡੀ ਇਸ ਟਾਈਮ ਗੱਲ ਸੁਣ ਰਹੇ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਸਾਡੀ ਜਿਹੜੀ ਹੈ ਅੱਜ ਦੀ ਖਬਰ ਆ, ਇਹਨੂੰ ਪਲੀਜ਼ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਇਓ, ਕਿਉਂਕਿ ਅਸੀਂ ਸਮੱਸਿਆ 'ਚ ਆ, ਅਸੀਂ ਮੁਸ਼ਕਲ 'ਚ ਆ। ਇਹ ਸਮੱਸਿਆ ਇਕੱਲੀ ਸਾਡੀ ਨਹੀਂ, ਸਾਡੇ ਪੂਰੇ ਇਲਾਕੇ ਦੀ ਆ, ਬਾਅਦ 'ਚ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਦੀ ਹੋਊਗੀ।
ਬਾਈ ਜੀ, ਪਿਛਲੇ ਦਿਨੀ ਜੇ ਗੱਲ ਕਰੀਏ, 4, 5, 7 ਦਿਨ ਪਹਿਲਾਂ ਦੀ ਗੱਲ ਹੈ, ਤੁਸੀਂ ਆਪਣੇ ਪਿੰਡਾਂ ਦੇ ਵਿੱਚ ਤਿੰਨਾਂ ਪਿੰਡਾਂ 'ਚ ਪੋਸਟਰ ਤੇ ਬੈਨਰ ਲਗਾਤੇ ਸੀ ਵੱਡੇ ਵੱਡੇ ਕਿ ਸਾਡੇ ਤਿੰਨੋਂ ਪਿੰਡ ਬਕਾਊ ਨੇ ਗੈਸ ਫੈਕਟਰੀ ਦੇ ਮੁੱਦੇ ਨੂੰ ਲੈ ਕੇ।
ਕੀ ਕਾਰਨ ਰਿਹਾ ਕਿ ਕੋਈ ਸਹਿਮਤੀ ਨਹੀਂ ਬਣੀ ਪ੍ਰਸ਼ਾਸਨ ਦੇ ਨਾਲ? ਮੀਟਿੰਗਾਂ ਦਾ ਦੌਰ ਵੀ ਜਾਰੀ ਰਿਹਾ, ਉਸ ਤੋਂ ਬਾਅਦ ਵੀ ਮੀਟਿੰਗਾਂ ਹੋਈਆਂ, ਕਿ ਅੱਜ ਤੁਹਾਨੂੰ ਅੱਕ ਹਾਕ ਕੇ ਫਿਰ ਇੱਥੇ ਅਣਮਿੱਥੇ ਸਮੇਂ ਦੇ ਲਈ, ਤੁਸੀਂ ਜਿਵੇਂ ਦੱਸਿਆ ਕਿ ਅਣਮਿੱਥੇ ਸਮੇਂ ਲਈ ਧਰਨਾ ਲਗਾਉਣ ਜਾ ਰਹੇ ਹਾਂ, ਕਿ ਲੁਧਿਆਣਾ ਚੰਡੀਗੜ੍ਹ ਨੈਸ਼ਨਲ ਹਾਈਵੇ ਬਿਲਕੁਲ ਜਾਮ ਕਰ
ਬਿਲਕੁਲ ਜੀ, ਸਾਡੀ ਮਜਬੂਰੀ ਆ ਜੀ, ਕਿਉਂਕਿ ਅਸੀਂ ਪਿਛਲੇ 2 ਸਾਲਾਂ ਤੋਂ ਆਪਣੇ ਤੌਰ ਦੇ ਉੱਤੇ ਲਗਾਤਾਰ ਇਹ ਸੰਘਰਸ਼ ਕਰ ਰਹੇ ਆ ਕਿ ਉਹ ਬੰਦਾ ਜਿਹੜਾ ਸਾਡੇ ਪਿੰਡ 'ਚ ਇੱਕ ਫੈਕਟਰੀ ਲਾ ਰਿਹਾ, ਗੈਸ ਦੀ ਫੈਕਟਰੀ ਲਾ ਰਿਹਾ, ਉਹ ਬੰਦ ਕਰ ਦੇਵੇ। ਤਾਂ ਪਰ 2 ਸਾਲ ਸਾਨੂੰ ਲਗਾਤਾਰ ਪ੍ਰਸ਼ਾਸਨ ਨਾਲ ਮੀਟਿੰਗਾਂ ਕਰਕੇ, ਪੰਚਾਇਤਾਂ ਕਰਕੇ ਸਾਰਾ ਕੁਝ ਅਸੀਂ ਹੰਭ ਗਏ ਆ। ਇੱਥੋਂ ਤੱਕ ਕਿ ਅਸੀਂ ਮੁੱਖ ਮੰਤਰੀ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਆ, ਸੈਕਟਰੀ ਨਾਲ ਵੀ ਮਿਲ ਲਏ ਆ, ਪਰ ਕਿਸੇ ਨੇ ਵੀ ਸਾਡੀ ਇਹ ਗੱਲ, ਸਾਡੀ ਹਜੇ ਤੱਕ ਇਹ ਫੈਕਟਰੀ ਆ ਜਿਹੜੀ ਉਹ ਬੰਦ ਨਹੀਂ ਹੋ ਰਹੀ ਆ। ਸਗੋਂ ਸਾਨੂੰ ਮਜਬੂਰਨ ਬਸ ਇਸ ਤਰ੍ਹਾਂ ਦੇ ਸਟੈਪ ਚੱਕਣੇ ਪੈ ਰਹੇ ਨੇ ਜਿਹੜੇ ਸਾਡੇ ਨਾ ਕੋਈ ਅੱਜ ਤੱਕ ਪੰਜਾਬ ਦੇ ਇਤਿਹਾਸ 'ਚ ਇਹ ਕੰਮ ਹੋਇਆ ਤੇ ਨਾ ਸ਼ਾਇਦ ਮੈਨੂੰ ਵੀ ਅੱਗੇ ਵੀ ਹੋਣਾ, ਕਿਉਂਕਿ ਲਗਾਤਾਰ ਅਸੀਂ 3 ਪਿੰਡ ਜਿਹੜੇ ਆ ਸਾਡੇ ਉਹ ਬਕਾਊ ਲਾਤੇ ਨੇ। ਪਰ ਅੱਜ ਸਿਰਫ 3 ਪਿੰਡ ਬਕਾਊ ਲੱਗੇ ਨੇ, ਕਿਉਂਕਿ ਅਸੀਂ ਅਗਾਹ ਸੋਚੂ ਮਾਲਕ ਹਾਂ। ਸਾਨੂੰ ਇਹ ਪਤਾ ਵੀ ਇਹ ਫੈਕਟਰੀ ਦਾ ਸਾਨੂੰ ਆਉਣ ਵਾਲੇ ਦਿਨਾਂ 'ਚ ਬਹੁਤ ਵੱਡਾ ਨੁਕਸਾਨ ਹੋਣਾ, ਪਰ ਸਾਨੂੰ ਦੇਖਦਿਆਂ ਦੇਖਦਿਆਂ ਇਹ 15-20 ਪਿੰਡ ਉੱਠਣਗੇ, ਕਿਉਂਕਿ ਉਹਨਾਂ ਨੂੰ ਵੀ ਪਤਾ ਲੱਗ ਜਾਣਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਬਚ ਅਸੀਂ ਵੀ ਨਹੀਂ ਸਕਦੇ। ਇਸ ਕਰਕੇ ਘੱਟੋ ਘੱਟ 15-20 ਪਿੰਡਾਂ ਦਾ ਜਿਹੜਾ ਉਜਾੜਾ ਇੱਕ ਫੈਕਟਰੀ।
ਅਕਸਰ ਆਪਾਂ ਦੇਖਦੇ ਹਾਂ ਕਿ ਫੈਕਟਰੀਆਂ ਬੇਸ਼ੱਕ ਲੱਗਦੀਆਂ ਨੇ, ਇੰਡਸਟਰੀ ਏਰੀਆ ਦੇ ਵਿੱਚ ਲੱਗਦੀਆਂ ਨੇ। ਕਿੰਨਾ ਕੁ ਨੁਕਸਾਨ ਲੱਗਦਾ ਤੁਹਾਨੂੰ ਇਸ ਫੈਕਟਰੀ ਦਾ ਜਿਹਦਾ ਤੁਸੀਂ ਵਿਰੋਧ ਕਰ ਰਹੇ ਹੋ, ਲਗਾਤਾਰ ਵਿਰੋਧ ਕਰ ਰਹੇ ਹੋ? ਜੇ ਕੋਈ ਨਾ ਨੁਕਸਾਨ ਹੋਣਾ ਹੁੰਦਾ ਤਾਂ ਮੈਨੂੰ ਨਹੀਂ ਲੱਗਦਾ ਕਿ ਇੰਨਾ ਵਿਰੋਧ ਕੋਈ ਪਿੰਡ ਵਾਸੀ ਕਰਦੇ ਹੋਣਗੇ ਕਿ ਆਪਣੇ ਪਿੰਡ ਤੱਕ ਵਿਕਾਊ ਲਾ ਦੇਣ।
ਦੇਖੋ, ਇੰਡਸਟਰੀ ਜਿਹੜੀ ਹੈਗੀ ਆ, ਇੱਕ ਤਾਂ ਉਹ ਵਾਤਾਵਰਨ ਉੱਪਰਲਾ ਖਤਮ ਕਰ ਦਿੰਦੀ ਆ, ਇੱਕ ਇਹ ਜਿਹੜੀ ਫੈਕਟਰੀ ਆ ਇਹ ਸਾਡਾ ਪਾਣੀ ਦੂਸ਼ਿਤ ਕਰ ਦੂਗਾ। ਇਸ ਪੂਰੇ ਪੰਜਾਬ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਜੇ ਕਿਤੇ ਖੂਬਸੂਰਤ ਧਰਤੀ ਕੋਈ ਹੈਗੀ ਆ ਤਾਂ ਉਹ ਪੰਜਾਬ ਆ। ਜੇ ਪੰਜਾਬ ਦੀ ਕੋਈ ਖੂਬਸੂਰਤ ਧਰਤੀ ਹੈਗੀ ਆ, ਚੰਗਾ ਪਾਣੀ ਹੈਗਾ, ਜਿੱਥੇ ਪੀਣ ਯੋਗ ਪਾਣੀ ਹੈਗਾ, ਜਿੱਥੇ ਪਾਣੀ ਦਾ ਲੇਵਲ ਸਹੀ ਆ, ਤਾਂ ਉਹ ਸਾਡਾ ਇਲਾਕਾ। ਤੇ ਉਹਦੇ ਵਿੱਚੋਂ ਜੇ ਆਪਾਂ ਲਾ ਲਈਏ ਵੀ ਨੀਲੋਂ ਦੀ ਨਹਿਰ ਤੋਂ ਲੈ ਕੇ ਚਮਕੌਰ ਦੀ ਇੱਕ ਪੂਰੀ ਪੱਟੀ ਹੈ, ਗ੍ਰੀਨ ਬੈਲਟ ਹੈ, ਇਹ ਇਲਾਕਾ ਜਿਹੜਾ ਇਹ ਸਭ ਤੋਂ ਵਧੀਆ ਇਲਾਕਾ। ਇਹਨੂੰ ਜਿਹੜਾ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਸ਼ੁਰੂ ਕੀਤਾ ਕਿ ਇੱਥੇ ਇੱਕ ਫੈਕਟਰੀ ਇੱਕ ਲਵਾ ਕੇ ਦੇਖੋ, ਇਹ ਪਿੰਡ ਦਾ ਬੰਦਾ ਇਹ ਸ਼ਾਇਦ ਹੋ ਸਕਦਾ ਪਿੰਡ ਦੇ ਲੋਕਾਂ ਨੂੰ ਸਹਿਮਤ ਕਰਕੇ ਇਹ ਫੈਕਟਰੀ ਲਾ ਲਵੇ, ਬਾਅਦ ਵਿੱਚ ਅਸੀਂ ਹੋਰ ਫੈਕਟਰੀਆਂ ਵੀ ਇੱਥੇ ਬਾੜ ਦਾਂਗੇ। ਇਹ ਇੱਕ ਪਹਿਲਾ ਪ੍ਰੋਸੈਸ ਆ ਜਿਹਦਾ ਅਸੀਂ ਪਹਿਲੇ ਦਿਨ ਤੋਂ ਹੀ ਵਿਰੋਧ ਸ਼ੁਰੂ ਕਰਤਾ ਸੀ, ਤੇ ਹੁਣ ਜਿਹੜਾ ਇਹ ਵਿਰੋਧ ਅਸੀਂ ਚਾਹੁੰਦੇ ਨਹੀਂ ਹੈਗੇ ਕਿ ਇਹ ਜਿਹੜੀ ਸਭ ਤੋਂ ਖੂਬਸੂਰਤ ਬੈਲਟ ਆ ਇਹਨੂੰ ਵੀ ਉਜਾੜ ਦਿੱਤਾ ਜਾਵੇ। ਉਸ ਕਰਕੇ ਅਸੀਂ ਅੱਜ ਜੇ ਅਗਰ ਤੁਸੀਂ ਨੁਕਸਾਨ ਦੀ ਗੱਲ ਕਰਦੇ ਹੋ, ਅਸੀਂ ਹੁਣੇ ਪਤਾ ਕਰਕੇ ਆਏ ਹਾਂ, ਰਾਜਪੂਤਾ ਇਹ ਇਸ ਨਾਲ ਦਾ ਇੱਕ ਪ੍ਰੋਜੈਕਟ ਲੱਗਿਆ ਹੋਇਆ, ਉਸ ਪ੍ਰੋਜੈਕਟ ਦੇ ਰਾਹੀਂ ਉਹਨਾਂ ਪਿੰਡਾਂ ਦੇ ਲੋਕ ਦੱਸਦੇ ਨੇ ਇੱਕ ਤਾਂ 5-5 6-6 ਕਿਲੋਮੀਟਰ ਤੱਕ ਮੁਸਕ ਮਾਰਦਾ, ਦੂਸਰੀ ਗੱਲ ਆ ਵੀ ਉੱਪਰੋਂ ਵਾਤਾਵਰਨ ਕਿਉਂਕਿ ਸਾਰਾ ਗੰਦ ਗੁੰਦ ਫੂਕਦੇ ਨੇ, ਬਾਜਰੇ ਬੂਜਰਿਆਂ ਦਾ ਮੁਸਕ ਇੰਨਾ ਬਹੁਤ ਜ਼ਿਆਦਾ, ਫਿਰ ਉਹਦੇ ਬਾਅਦ ਥੱਲੇ ਤਾਂ ਧਰਤੀ ਦਾ ਪਾਣੀ ਆ ਉਹ ਦੂਸ਼ਿਤ ਹੋ ਗਿਆ। ਇਸ ਟਾਈਮ ਉੱਥੇ ਪਿੰਡ ਦੇ ਪਿੰਡ ਘਰ ਘਰ ਬਿਮਾਰੀਆਂ ਫੈਲੀਆਂ ਹੋਈਆਂ ਨੇ। ਔਰ ਦੂਸਰੀ ਉਸ ਪਿੰਡ ਦੇ ਵਿੱਚ ਕੋਈ ਰਿਸ਼ਤਾ ਕਰਨ ਤੱਕ ਨਹੀਂ ਆਉਂਦਾ ਹੈਗਾ, ਨਾ ਮੁੰਡੇ ਦਾ ਰਿਸ਼ਤਾ ਹੁੰਦਾ ਨਾ ਧੀ ਦਾ ਰਿਸ਼ਤਾ ਹੁੰਦਾ। ਲੋਕ ਡਰਦੇ ਨੇ ਕਿਉਂਕਿ ਰਿਸ਼ਤੇਦਾਰ ਨਹੀਂ ਉਹਨਾਂ ਦੇ ਘਰੇ ਆਉਂਦੇ ਹੈਗੇ, ਕਿਉਂਕਿ ਇਹਨਾਂ ਚੀਜ਼ਾਂ ਤੋਂ ਹੀ ਧਿਆਨ 'ਚ ਰੱਖਦਿਆਂ ਹੋਇਆਂ ਅਸੀਂ ਆਪਣੇ ਪਿੰਡ ਦੇ ਵਿੱਚ ਫੈਕਟਰੀ ਲੱਗਣ ਤੋਂ ਪਹਿਲਾਂ ਹੀ ਵਿਰੋਧ ਸ਼ੁਰੂ ਕਰਤਾ।
ਤੁਸੀਂ ਤਿੰਨੇ ਪਿੰਡ ਇੱਕ ਪਾਸੇ ਹੋ, ਜੇ ਗੱਲ ਕਰੀਏ ਤਾਂ ਪਿੰਡ ਦੇ ਸਾਰੇ ਲੋਕ ਇੱਕ ਪਾਸੇ ਨੇ, ਤੁਹਾਡੇ ਨਾਲ ਨੇ, ਸਹਿਮਤ ਨੇ, ਪਰ ਉਹ ਵੀ ਇਹ ਵੀ ਕਿਹਾ ਜਾ ਰਿਹਾ ਕਿ ਉਹ ਇਨਸਾਨ ਵੀ ਤੁਹਾਡੇ ਪਿੰਡ ਦਾ ਜਿਸ ਦੀ ਫੈਕਟਰੀ ਲੱਗਣ ਜਾ ਰਹੀ ਹੈ।
ਬਿਲਕੁਲ, ਉਹ ਪਰ ਇਨਸਾਨ ਹੈ ਸਾਡੇ ਪਿੰਡ ਦਾ, ਪਰ ਉਹ ਪਹਿਲਾਂ ਤੋਂ ਹੀ ਦਿੱਲੀ ਰਹਿੰਦਾ ਸੀ, ਨੌਕਰੀ ਕਰਦਾ ਸੀ।
ਇੱਕ ਜ਼ਮੀਨ ਆ ਉਹਦੀ ਪੁਸ਼ਤੈਨੀ ਜ਼ਮੀਨ ਹੈਗੀ ਆ, ਕਿਉਂਕਿ ਉਹਦੇ ਪਿਓ ਦਾਦੇ ਇੱਥੇ ਰਹਿੰਦੇ ਰਹੇ ਨੇ, ਤਾਂ ਇਸ ਕਰਕੇ ਉਹ ਪੁਸ਼ਤੈਨੀ ਜ਼ਮੀਨ ਉਹਨੂੰ ਮਿਲੀ ਆ ਤੇ ਆਪ ਜਾ ਕੇ ਹੁਣ ਉਹਨੇ ਮੋਹਾਲੀ ਕੋਠੀ ਪਾ ਲਈ ਰਿਟਾਇਰਮੈਂਟ ਤੋਂ ਬਾਅਦ ਤੇ ਇਹ ਪ੍ਰੋਜੈਕਟ ਲੈ ਆਇਆ। ਥੋੜੇ ਜਿਹੇ ਪੈਸੇ ਬਚਾਉਣ ਦੇ ਮਾਰੇ ਉਹਨੇ ਫੋਕਲ ਪੁਆਇੰਟ 'ਚ ਜਾ ਕੇ ਜ਼ਮੀਨ ਲਊਂਗਾ ਤਾਂ ਮੈਨੂੰ ਮਹਿੰਗੀ ਪੈਣੀ ਆ, ਇਸ ਕਰਕੇ ਮੈਂ ਆਪਣੇ ਪਿੰਡ ਦੇ ਵਿੱਚ ਮੇਰੀ ਆਪਦੀ ਜ਼ਮੀਨ ਦੇ ਵਿੱਚ ਲਾ ਲੈਣਾ ਤਾਂ ਮੇਰੇ ਕੁਛ ਕੁ ਰੁਪਈਏ ਵੀ ਬਚ ਜਾਣਗੇ ਤੇ ਨਾਲੇ ਮੈਂ ਆਪਣਾ ਜਿਹੜਾ ਕਾਰੋਬਾਰ ਆ ਮੇਰਾ ਉਹ ਚੱਲ ਜੂਗਾ। ਹੁਣ ਪੈਸੇ ਦੇ ਲਾਲਚ ਦੇ ਚੱਕਰ ਦੇ ਵਿੱਚ ਇਹ ਬੰਦੇ ਨੇ ਇਸ ਫੈਕਟਰੀ ਨੂੰ ਲਾਇਆ। ਅਸੀਂ ਇਹਨੂੰ ਉਸ ਦਿਨ ਤੋਂ ਹੀ ਵਿਰੋਧ ਕਰ ਰਹੇ ਹਾਂ। ਹੁਣ ਇਸ ਬੰਦੇ ਦੀ ਸਕੀਮ ਇਹ ਆ ਕਿ ਬੰਦ ਤਾਂ ਹੋਣੀ ਓ ਹੋਣੀ ਆ, ਉਹਨੂੰ ਵੀ ਪਤਾ ਵੀ ਬੰਦ ਹੋ ਜਾਣੀ ਆ, ਪਰ ਇਹ ਬੰਦਾ ਕੀ ਚਾਹੁੰਦਾ ਵੀ ਮੈਂ ਬੰਦ ਨਾ ਕਰਾਂ, ਗੌਰਮੈਂਟ ਬੰਦ ਕਰਾਵੇ, ਜਿਹਦੇ ਨਾਲ ਕਿ ਮੈਂ ਗੌਰਮੈਂਟ ਨੂੰ ਇਹ ਗੱਲ ਕਹਾਂ ਮੈਨੂੰ 5-7 ਕਰੋੜ ਦਾ ਘਾਟਾ ਪੈ ਗਿਆ, ਮੈਂ ਉਹਦੇ ਕੋਲੋਂ ਬੈਨੀਫਿਟ ਲਵਾਂ। ਹੁਣ ਉਹ ਬੈਨੀਫਿਟ ਦੇ ਲਾਲਚ ਦੇ ਨਾਲ ਅੜੀਆਂ ਕਰ ਰਿਹਾ, ਜਿੱਦਾਂ ਕਰ ਰਿਹਾ। ਸਗੋਂ ਹੁਣ ਮੈਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ, ਜਿੱਥੇ ਇਹਦੀ ਫੈਕਟਰੀ ਬੰਦ ਕਰਨੀ ਆ ਉਹ ਤਾਂ ਕਰਨੀ ਓ ਕਰਨੀ ਆ, ਉਸ ਦੇ ਨਾਲ ਨਾਲ ਇਹਨੂੰ ਜੁਰਮਾਨਾ ਵੀ ਠੋਕਿਆ ਜਾਵੇ ਔਰ ਇਸ ਦੇ ਨਾਲ ਜਿਹੜੀ ਇਹਨੂੰ ਸਜ਼ਾ ਵੀ ਦਿੱਤੀ ਜਾਵੇ ਕਿ ਤੂੰ ਇੰਨੇ ਪਿੰਡਾਂ ਨੂੰ ਜਿਹੜਾ ਹਰਾਸਮੈਂਟ ਕੀਤਾ, ਤੂੰ ਬਿਨਾਂ ਮਨਜ਼ੂਰੀ ਦੇ ਉੱਤੇ ਧੱਕੇ ਨਾਲ ਇੱਕ ਗ੍ਰੀਨ ਬੈਲਟ ਦੇ ਵਿੱਚ ਕਿਉਂ ਫੈਕਟਰੀ ਲਾਉਣੀ ਚਾਹੀ, ਇਹਦੀ ਮਨਜ਼ੂਰੀ ਤੂੰ ਕਿੱਥੋਂ ਲਈ ਆ, ਇਹ ਪੇਪਰ ਜਿਹੜੇ ਗਲਤ ਜਾਲੀ ਤੂੰ ਜੇਕਰ ਇਹਨੇ ਸਹਿਮਤੀ ਦੇ ਲਾਏ ਨੇ ਤਾਂ ਉਹਦੇ ਵਿੱਚ ਇਹਨੂੰ ਸਜ਼ਾ ਵੀ ਹੋਣੀ ਚਾਹੀਦੀ ਆ ਤੇ ਇਹਦੀ ਫੈਕਟਰੀ ਵੀ ਸੀਲ ਹੋਣੀ ਚਾਹੀਦੀ ਆ।
ਕੀ ਸਹਿਮਤੀ ਦਾ ਪਿੰਡ ਵਾਸੀਆਂ ਦੇ ਨਾਲ ਕੋਈ ਸਹਿਮਤੀ ਨਹੀਂ ਕੀਤੀ ਇਹਨੇ? ਜਦੋਂ ਕੋਈ ਪੁੱਛਣ ਨਹੀਂ ਆਇਆ, ਕੋਈ ਸਾਈਨ ਕਰਵਾਉਣ ਕਿ ਮੈਂ ਆਪਣੇ ਪਿੰਡ ਤੁਹਾਡੇ ਪਿੰਡ 'ਚ ਫੈਕਟਰੀ ਲਾਉਣੀ ਹੈ, ਲਾ ਲਵਾਂ ਜਾਂ ਨਹੀਂ, ਅਜਿਹੀ ਕੋਈ ਗੱਲਬਾਤ?
ਕੋਈ ਗੱਲਬਾਤ ਨਹੀਂ ਆ, ਤੁਹਾਡੇ ਸਾਹਮਣੇ ਖੜੇ ਨੇ, ਫਿਰ ਕਾਹਨੂੰ ਵਿਰੋਧ ਕਰਦੇ ਜੇ ਸਹਿਮਤੀ ਦਿੱਤੀ ਹੁੰਦੀ ਹੈ ਨਾ, ਜੇ ਪਹਿਲਾਂ ਹੀ ਦਿੱਤੀ ਆ। ਇਹਦੇ ਨਾਲ ਸਿਰਫ ਪਿੰਡ ਦੇ 2-4 ਕੁ ਬੰਦੇ ਹੈਗੇ ਨੇ, ਹੋ ਸਕਦਾ ਉਹਨਾਂ ਦੀ ਵੀ ਮਜਬੂਰੀ ਹੋਵੇ ਕਿਉਂਕਿ ਇਹਨਾਂ ਦੀ ਆੜ੍ਹਤ ਦੀ ਵੀ ਦੁਕਾਨ ਸੀਗੀ, ਕਰਜ਼ਾ ਲਿਆ ਹੋ ਸਕਦਾ, ਉਹ ਬੰਦਾ ਬੇਬਸ ਹੋ ਕੇ ਨਹੀਂ ਖੁੱਲ ਕੇ ਮੂਹਰੇ ਬੋਲ ਸਕਦਾ, ਪਰ ਨਹੀਂ ਖੁੱਲ ਕੇ ਮਤਲਬ ਇਹੋ ਜਿਹਾ ਤਾਂ ਕੋਈ ਪਿੰਡ ਦਾ ਸਾਡੇ ਨਗਰ ਹੈ ਹੀ ਨਹੀਂ, ਘਰ ਹੈ ਹੀ ਨਹੀਂ ਤਿੰਨਾਂ ਚਾਰਾਂ ਪਿੰਡਾਂ ਦੇ ਵਿੱਚ ਜਿਹੜਾ ਇਹਦੇ ਖਿਲਾਫ ਨਾ ਹੋਵੇ, ਇਸ ਫੈਕਟਰੀ ਦੇ ਖਿਲਾਫ, ਪਰਿਵਾਰ ਦੇ ਖਿਲਾਫ ਨਹੀਂ, ਫੈਕਟਰੀ ਦੇ ਖਿਲਾਫ, ਫੈਕਟਰੀ ਦੇ ਖਿਲਾਫ ਅਸੀਂ ਤਾਂ ਆ, ਕਿਉਂਕਿ ਉਹ ਪ੍ਰੋਜੈਕਟ ਸਾਨੂੰ ਪਤਾ ਵੀ ਅੱਜ ਨਹੀਂ ਆਉਣ ਵਾਲੇ ਸਮੇਂ ਦੀਆਂ ਸਾਡੀਆਂ ਪੀੜ੍ਹੀਆਂ ਨੂੰ ਤਬਾਹ ਕਰ ਦੂਗਾ।
ਪਿਛਲੇ ਦਿਨੀ ਜਦੋਂ ਤੁਸੀਂ ਪਿੰਡਾਂ ਦੇ ਵਿੱਚ Poster ਤੇ ਬੈਨਰ ਲਗਾਏ ਸੀ ਕਿ ਸਾਡੇ ਪਿੰਡ ਬਕਾਊ ਹਨ, ਉਸ ਤੋਂ ਬਾਅਦ ਤੁਹਾਡੀ ਕੋਈ ਸਹਿਮਤੀ ਨਹੀਂ ਬਣੀ, ਪ੍ਰਸ਼ਾਸਨ ਨਾਲ ਮੀਟਿੰਗਾਂ ਦਾ ਦੌਰ ਜਾਰੀ ਰਿਹਾ, ਕੋਈ ਮੀਟਿੰਗ ਹੋਈ ਹੈ? ਇਹ ਵੀ ਸੁਣਨ ਚ ਆਇਆ ਕਿ ਡੀਸੀ ਸਾਹਿਬ ਨਾਲ ਵੀ ਮੀਟਿੰਗ ਹੋਈ ਹੈ।
ਨਹੀਂ, ਮੀਟਿੰਗਾਂ ਤਾਂ ਬਹੁਤ ਹੋਈਆਂ ਨੇ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਡੀਸੀ ਨੇ ਵੀ ਕਿਹਾ, ਡੀਸੀ ਤੱਕ ਰਿਪੋਰਟ ਵੀ ਚਲੇ ਗਈ ਆ, ਕਿਉਂਕਿ ਪਹਿਲਾਂ ਡੀਸੀ ਤੱਕ ਰਿਪੋਰਟ ਗਈ ਸੀ ਵੀ ਸਰ 5-7 ਬੰਦੇ ਹੀ ਨੇ ਜਿਨ੍ਹਾਂ ਦੇ ਖਿਲਾਫ ਅਸੀਂ ਪਰਚਾ ਵੀ ਕੱਟਿਆ ਵੀ ਇਹ 5-7 ਬੰਦੇ ਹੀ ਵਿਰੋਧ ਕਰਦੇ ਨੇ। ਜਦੋਂ ਡੀਸੀ ਸਾਹਿਬ ਨੂੰ ਜਾ ਕੇ ਦੱਸਿਆ ਕਿ ਤੁਸੀਂ ਆਪਣੇ ਏਡੀਸੀ ਤੋਂ ਪੁੱਛੋ ਜਾਂ ਆਪਣੇ ਇਲਾਕੇ ਦੇ ਐਸਐਚਓ ਨੂੰ ਪੁੱਛੋ ਤਾਂ ਵੀ ਉੱਥੇ 5-7 ਬੰਦੇ ਵਿਰੋਧ ਕਰਦੇ ਹੁੰਦੇ ਨੇ, ਜਾਂ ਤੁਸੀਂ ਵੀਡੀਓ ਦੇਖੋ ਤੁਸੀਂ ਉੱਥੇ 5-7 ਬੰਦੇ ਵਿਰੋਧ ਕਰਦੇ ਹੁੰਦੇ ਨੇ, ਵੀ ਹਰ ਘਰ ਦਾ ਮੋਹਤਬਾਰ ਬੰਦਾ ਹਰ ਰੋਜ਼ ਉੱਥੇ ਮੀਟਿੰਗਾਂ 'ਚ ਆਉਂਦਾ। ਤੇ ਫਿਰ ਹੁਣ ਮੀਡੀਆ ਦੇ ਵਿੱਚ ਵੀ ਜਦੋਂ ਦੀ ਅਸੀਂ ਬਕਾਊ ਦਾ ਲਾਇਆ ਉਦੋਂ ਦਾ ਮੀਡੀਆ ਦੇ ਵਿੱਚ ਵੀ ਚਰਚਾ ਪੂਰੀ ਚੱਲ ਗਈ ਆ। ਅੱਜ ਦੇ ਟਾਈਮ ਦੇ ਵਿੱਚ ਤਾਂ ਪੰਜਾਬ ਦੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਸਾਡਾ ਮੁੱਦਾ ਕਿ ਕੋਈ ਪਿੰਡ ਬਕਾਊ ਨੇ, ਤਾਂ ਇਸ ਕਰਕੇ ਹੁਣ ਉਹ ਮਸਲਾ ਨਹੀਂ ਹੈਗਾ ਵੀ ਕਿਸੇ ਨੂੰ ਪਤਾ ਨਾ ਹੋਵੇ। ਪਰ ਸਾਡੀ ਪਤਾ ਨਹੀਂ ਸਰਕਾਰ ਹੁਣ ਬਣੇ ਇਦਾਂ ਦੀਆਂ ਰਹੀਆਂ ਨੇ। ਅੱਗੇ ਕੀ ਹੁੰਦਾ ਸੀ, ਸੁਣਵਾਈ ਹੁੰਦੀ ਸੀਗੀ। ਹੁਣ ਮੋਦੀ ਆ, ਉਹ ਨਹੀਂ ਕਿਸੇ ਨੂੰ ਵੀ ਉਹਨੇ ਕਿਹੜੀ ਗੱਲ ਤੇ ਬੋਲਣਾ ਕਿਹੜੀ ਗੱਲ ਤੇ ਨਹੀਂ ਬੋਲਣਾ ਉਹਦੀ ਮਰਜ਼ੀ। Bhagwant Mann ਵੀ ਉਹੀ ਅਖਤਿਆਰ ਕਰ ਰਿਹਾ ਕਿ ਮੈਂ ਕਿਹੜੀ ਗੱਲ ਤੇ ਬੋਲਣਾ ਕਿਹੜੀ ਗੱਲ ਤੇ ਨਹੀਂ ਬੋਲਣਾ। ਇਸ ਟਾਈਮ ਜਿਹੜਾ ਉਹ ਗੂੰਗਾ ਬੋਲਾ ਹੋਇਆ ਉਹਦੇ ਲਈ ਬੜਾ ਘਾਤਕ ਆ। ਜੇ ਅਗਰ ਹੁਣ 13 ਸੀਟਾਂ ਦੇ ਉੱਤੇ ਇਲੈਕਸ਼ਨਾਂ ਹੋਣੀਆਂ ਨੇ, ਜੇ ਅਗਰ ਉਹ ਸਾਡੀ ਇਹ ਫੈਕਟਰੀ ਬੰਦ ਕਰੀ ਹੁੰਦੀ ਤਾਂ ਮੇਰੇ ਵਰਗੇ ਕਈ ਵਿਅਕਤੀਆਂ ਨੇ ਅੱਜ ਉਹਦੇ ਐਮਪੀਆਂ ਵਾਸਤੇ ਪ੍ਰਚਾਰ ਕਰਨਾ ਸੀਗਾ ਜਾ ਕੇ। ਅਸੀਂ ਖੁਦ ਕਹਿਣਾ ਸੀਗਾ।
ਤੁਸੀਂ ਜਹਾਜ਼ਾਂ ਤੱਕ ਵੀ ਪ੍ਰਚਾਰ ਕਰਦੇ ਰਹੇ ਹੋ ਅਕਸਰ ਪਹਿਲਾਂ ਦੇ ਦੇਖੀ।
ਮੈਂ ਆਮ ਆਦਮੀ ਪਾਰਟੀ ਨੂੰ ਜਦੋਂ ਪਿਛਲੀ ਵਾਰੀ ਸਰਕਾਰ ਬਣੀ ਹੈ, ਮੈਂ ਕਿੰਨੀ ਮਿਹਨਤ ਕਰਕੇ ਉਹਨਾਂ ਦੀ ਸਰਕਾਰ ਨੂੰ 62 63 ਐਮਐਲਏ ਬਣਾਉਣ ਦੇ ਵਿੱਚ ਮੈਂ ਮਦਦ ਕੀਤੀ ਹੈ। ਮੈਂ ਖੁਦ ਜਾ ਜਾ ਕੇ ਪ੍ਰਚਾਰ ਕੀਤਾ ਤੇ ਜਿਹਦੇ ਵਿੱਚੋਂ ਤਕਰੀਬਨ ਲਗਭਗ 60 ਐਮਐਲਏ ਨੇ ਜਿਹੜੇ ਜੇਤੂ ਨੇ, ਮੇਰੇ ਦੋਸਤ ਨੇ। ਤੇ ਪਰ ਅੱਜ ਮੈਂ ਉਹਨਾਂ ਨੂੰ ਹਮੇਸ਼ਾ ਵਿਗਾੜਦਾ ਰਹਿਣਾ, ਮੈਂ ਹਮੇਸ਼ਾ ਉਹਨਾਂ ਨੂੰ ਮਿਹਣਾ ਮਾਰਦਾ ਲਾਣੇ ਦਾ ਵੀ ਹੁਣ ਕਿਉਂ ਨਹੀਂ ਮੇਰੇ ਖਿਲਾਫ ਬੋਲਦੇ। ਜੇ ਅੱਜ 13 ਸੀਟਾਂ ਦੇ 13 ਦੇ ਉੱਤੇ ਪ੍ਰਚਾਰ ਕਰਦਾ ਫਿਰਦਾ, ਮੈਂ ਘਰੇ ਨਹੀਂ ਸੀ ਬਹਿਣਾ, ਪਰ ਅੱਜ ਮੈਂ ਇੱਥੇ ਬੈਠਾ। ਮੈਂ ਉਸ ਵਿਸ਼ੇ ਵੱਲ ਨੂੰ, ਉਹਨਾਂ ਵੱਲ ਮੈਂ ਹੁਣ ਮੂੰਹ ਵੀ ਨਹੀਂ ਕਰ ਰਿਹਾ ਵੀ ਉਹਨਾਂ ਲੋਕਾਂ ਨੇ ਜੇ ਸਾਡੇ ਕੰਮ ਹੀ ਨਹੀਂ ਆਉਣਾ ਤਾਂ ਅਸੀਂ ਉਹਨਾਂ ਵੱਲ ਕਿਉਂ ਜਾਈਏ। ਤਾਂ ਇਸ ਕਰਕੇ ਜੇ ਅਗਰ ਉਹ ਚਾਹੁੰਦੇ ਨੇ ਕਿ ਅਸੀਂ ਉਹਨਾਂ ਨੂੰ ਫੇਰ ਸਪੋਰਟ ਕਰੀਏ, 10 ਪਿੰਡ ਜਿਹੜੇ ਉਹ ਸਪੋਰਟ ਕਰਨ, ਉਹਨਾਂ ਦੇ ਨਾਲ ਤੁਰਨ, ਤਾਂ ਉਹ ਇਸ ਫੈਕਟਰੀ ਨੂੰ ਬੰਦ ਕਰਾਉਣ ਤੇ ਉਹਨੂੰ ਸਜ਼ਾ ਦਿਵਾਉਣ। ਧੰਨਵਾਦ ਜੀ।
ਜਿੱਥੇ ਰੋਡ ਜਾਮ ਕੀਤਾ ਹੋਇਆ, ਬਜ਼ੁਰਗ ਵੀ ਪਹੁੰਚੇ ਹੋਏ ਨੇ ਪਿੰਡ ਦੇ, ਗੱਲਬਾਤ ਕਰ ਲੈਂਦੇ ਆ। ਬਾਪੂ ਜੀ, ਕਿਹੜਾ ਪਿੰਡ ਆ ਤੁਹਾਡਾ, ਕੀ ਨਾਮ ਹੈ?
ਮੁਸ਼ਕਾਬਾਦ ਦਾ, ਤੇਜਾ ਸਿੰਘ ਮੇਰਾ ਨਾਮ ਹੈ।
ਕਿਸ ਤਰ੍ਹਾਂ ਦੇਖਦੇ ਹੋ ਬਾਪੂ ਜੀ, ਗੈਸ ਫੈਕਟਰੀ ਦਾ ਵਿਰੋਧ ਕੀਤਾ ਜਾ ਰਿਹਾ, ਤੁਸੀਂ ਵੀ ਜਿਹੜਾ ਰੋਡ ਜਾਮ ਕੀਤਾ ਉੱਤੇ ਸ਼ਮੂਲੀਅਤ ਕੀਤੀ ਹੈ?
ਹਾਂਜੀ, ਅਸੀਂ ਜਿਹੜੀ ਇਹਨਾਂ ਨੇ ਫੈਕਟਰੀ ਕਿਹਾ ਤਾਂ ਉਹ ਅਸੀਂ ਦੇਖ ਕੇ ਆਏ ਹਾਂ। ਉੱਥੋਂ ਦੇ ਲੋਕ ਬਹੁਤ ਤੰਗ ਨੇ। ਇਹਨਾਂ ਨੂੰ ਅਸੀਂ ਇਹ ਵੀ ਗੱਲ ਕਹੀ ਵੀ ਤੁਸੀਂ ਮੇਰੇ ਭਤੀਜੇ ਹੀ ਹੋ, ਬਈ ਤੁਸੀਂ ਇੱਥੇ ਪਿੰਡ ਦੇ ਵਾਸੀ ਤਾਂ ਹੋ ਨਹੀਂ, ਇਹਨਾਂ ਦਾ ਬਨਾਰਸ ਦਾ ਜਨਮ ਹੈ, ਤੁਸੀਂ ਸਾਨੂੰ ਕਾਹਨੂੰ ਮਾਰਨ ਲੱਗੇ ਹੋ? ਤੁਸੀਂ ਤਾਂ ਮਰੇ ਹੋਏ ਹੋ। ਉਹ ਤਾਂ ਪਿੰਡ ਤੋਂ ਉੱਜੜ ਕੇ ਚਲੇ ਗਏ, ਸਾਨੂੰ ਕਾਹਨੂੰ 10 ਪਿੰਡਾਂ ਨੂੰ ਉਜਾੜਦੇ ਨੇ? ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਬਈ ਜੇ ਉਹ ਚੰਗੀ ਚਾਹੁੰਦੇ ਨੇ, ਫੈਕਟਰੀ ਨੂੰ ਬੰਦ ਕਰ ਲੈਣ, ਨਹੀਂ ਬੰਦ ਅਸੀਂ ਕਰਾ ਦੇਣੀ ਹੈ। ਅਸੀਂ ਜਾਮ ਓਨਾ ਚਿਰ ਨਹੀਂ ਚੱਕਣਾ ਜਿੰਨਾ ਚਿਰ ਸਾਡੀ ਇਹ ਫੈਕਟਰੀ ਬੰਦ ਨਹੀਂ ਹੁੰਦੀ।
ਇਹ ਅਣਮਿੱਥੇ ਸਮੇਂ ਲਈ ਜਾਰੀ ਰਹੂਗਾ ਰੋਡ
ਤੇ? ਸਹੀ ਅਣਮਿੱਥੇ ਸਮੇਂ ਸੇ ਜਾਰੀ ਰਹੂਗਾ, ਓਨਾ ਚਿਰ ਧਰਨਾ ਨਹੀਂ ਅਸੀਂ ਚੱਕਣਾ ਜਿੰਨਾ ਚਿਰ ਫੈਕਟਰੀ ਬੰਦ ਨਹੀਂ ਹੁੰਦੀ।
ਜਿਹੜੀਆਂ ਜ਼ਰੂਰੀ ਸੇਵਾਵਾਂ ਨੇ, ਜਿਵੇਂ ਐਂਬੂਲੈਂਸ ਹੋ ਗਈ ਜਾਂ ਕੁਝ ਹੋਰ, ਉਹ ਲੰਘਣ ਦਿੱਤਾ ਜਾ ਰਿਹਾ?
ਉਹਨਾਂ ਨੂੰ ਲੰਘਣ ਦਿੱਤਾ ਜਾ ਰਿਹਾ। ਉਹ ਸਾਡੇ ਭੈਣ ਭਰਾ ਨੇ, ਅਸੀਂ ਉਹਨਾਂ ਨੂੰ ਦੁਖੀ ਨਹੀਂ ਕਰਨਾ ਚਾਹੁੰਦੇ। ਅਸੀਂ ਜਿਹੜਾ ਸਾਡਾ ਭੈਣ ਭਾਈ ਆ ਜ਼ਿਆਦਾ ਦੁੱਖ ਵਾਲਾ, ਉਹਨੂੰ ਜ਼ਰੂਰ ਇਸੇ ਜੀ ਲਿਖਾਵਾਂਗੇ। ਇਹ ਸਾਰੀਆਂ ਗੱਲਾਂ ਨੂੰ ਅਸੀਂ ਕਹਿੰਦੇ ਹੋਏ ਫੈਕਟਰੀ ਮਾਲਕ ਨੂੰ ਕਹਿੰਦੇ ਆ ਵੀ ਉਹ ਅਜੋ ਵੀ ਸਮਝ ਬਈ ਅਜੋ ਕੁਛ ਨਹੀਂ ਵਿਗੜਿਆ, ਪਿੰਡ ਨਾਲ ਬੈਰ ਨਹੀਂ ਪਾਈਦਾ ਹੁੰਦਾ। ਨਹੀਂ ਜੇ ਇਹ ਕੰਮ ਨਾ ਹਟਿਆ ਫਿਰ ਤਾਂ ਬੈਰ ਪਿਆ ਹੋਇਆ ਹੀ ਹੈ। ਉਹ ਸਾਡਾ ਕੁਛ ਨਹੀਂ ਲੱਗਦਾ, ਅਸੀਂ ਉਹਦੇ ਕੁਛ ਨਹੀਂ ਲੱਗਦੇ।
ਪਿਛਲੇ ਦਿਨੀ ਬਾਪੂ ਜੀ ਪਿੰਡ ਦੇ ਵਿੱਚ Poster ਵੀ ਲਗਾ ਦਿੱਤੇ ਗਏ ਸੀ ਕਿ ਸਾਡੇ ਪਿੰਡ ਵਿਕਾਊ ਹਨ।
ਹਾਂਜੀ, ਉਹ ਲਗਾਏ ਹੋਏ ਸੀਗੇ ਇਸ ਕਰਕੇ ਬਈ ਫੇਰ ਇੱਥੇ ਬਿਮਾਰੀਆਂ ਪੈ ਜਾਣੀਆਂ ਨੇ। ਬਿਮਾਰੀਆਂ ਤੋਂ ਅਸੀਂ ਤਾਂ ਪਹਿਲਾਂ ਹੀ ਚਲੇ ਜਾਣਾ, ਸਾਡੇ ਬੱਚੇ ਜਾਂ ਗਾਹਾਂ ਉਹਨਾਂ ਦੀ ਔਲਾਦ ਖਰਾਬ ਹੋਊਗੀ, ਬਿਮਾਰੀਆਂ ਲੱਗਣਗੀਆਂ, ਫਿਰ ਉਹਨਾਂ ਦਾ ਇਲਾਜ ਨਹੀਂ ਕਰਾ ਹੋਣਾ, ਫੇਰ ਵੀ ਤਾਂ ਜਾਵਾਂਗੇ ਹੀ। ਹੁਣ ਸਾਡੀ ਜ਼ਮੀਨ ਦੀ ਯਾਰ ਘਰ ਦੀ ਕਦਰ ਹੋਊ, ਜ਼ਿਆਦੇ ਮੁੱਲ 'ਚ ਵਿਕੂਗਾ, ਅਸੀਂ ਬਾਹਰ ਚਲੇ ਜਾਵਾਂਗੇ।
ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਤੁਸੀਂ ਵੀ ਪਹੁੰਚੇ ਹੋਏ ਹੋ ਇੱਥੇ?
ਅਸੀਂ ਸਾਡੇ ਘਰਾਂ ਚੋਂ ਹੀ ਆ ਖਾਸ ਉਹ। ਮੇਰਾ ਦਿਓਰ ਲੱਗਦਾ ਜਿਹੜੇ ਫੈਕਟਰੀ ਲਾਉਂਦਾ, ਪਰ ਗਲਤ ਚੱਲ ਪਏ ਉਹ।
ਜਿਹੜੇ ਲਾ ਰਹੇ
ਬਾਬਾ ਸਰਪੰਚ ਦਾ, ਚਾਚਾ ਸਰਪੰਚ ਦਾ, ਚੰਗੇ ਕੰਮ ਕਰਦੇ ਤੇ ਇਹ ਗਲਤ ਪਾਸੇ ਲੱਗ ਗਏ। ਸਾਨੂੰ ਵੀ ਨਾਲ ਬੋਲਣਾ ਪਿਆ, ਪਿੰਡ ਦੇ ਨਾਲ ਅਸੀਂ ਨਾਲ ਆ। ਸਾਨੂੰ ਵੀ ਰਾਤ ਨੂੰ ਨੀਂਦ ਨਹੀਂ ਆਉਂਦੀ, ਅਸੀਂ ਕਹਿੰਦੇ ਵੀ ਅਸੀਂ ਕਿੱਥੇ ਜਾਈਏ ਨਿਆਣੇ ਲੈ ਕੇ, ਅਸੀਂ ਤਾਂ ਮਰ ਜਾਣਾ, ਸਾਡੇ ਨਿੱਕੇ ਨਿੱਕੇ ਬੱਚੇ ਆ ਜਿਹੜੇ ਪੋਤੇ ਪੋਤੀਆਂ, ਉਹ ਕਿੱਥੇ ਜਾਣਗੇ? ਉਹਨਾਂ ਕੋਲ ਪੈਸੇ ਆ, ਉਹ ਕੋਈ ਚੰਗਾ ਕੰਮ ਕਰਦੇ, ਉਹ ਕਰਦੇ ਕੋਈ ਆਹ ਲਾ ਲੈਂਦੇ, ਆਲੂ ਵਾਲਾ ਸਟੋਰ ਬਣਾ ਲੈਂਦੇ, ਕੋਈ ਪੈਟਰੋਲ ਪੰਪ ਲਾਉਂਦੇ, ਕੋਈ ਹੋਰ ਕੰਮ ਕਰਦੇ, ਚੰਗੇ ਕੰਮ ਕਰਦੇ, ਪਿੰਡ ਦਾ ਨਾਂ ਰੋਸ਼ਨ ਕਰਦੇ। ਹੋਰ ਜਿੰਨੇ ਵੀ ਸਰਪੰਚ ਬਣਦਾ, ਅਗਲਾ ਕਹਿੰਦਾ ਪਿੰਡ ਦੇ ਨੇ ਆਓ ਸਰਪੰਚ ਨੇ ਚੰਗਾ ਕੰਮ ਕਰਿਆ, ਸੜਕ ਬਣਾਈ, ਫਲਾਣਾ ਕੁਛ ਬਣਾਇਆ। ਇਹ ਕੋਈ ਪਿੰਡ ਦਾ ਜੇ ਪੈਸਿਆਂ ਚੰਗੇ ਕੰਮ ਕਰਨ, ਚੰਗਾ ਕੰਮ ਕਰਨ, ਆਪਣੇ ਪੈਸਿਆਂ ਲਈ ਵੀ ਪਏ ਲੋਕ ਮਰ ਜਾਣ।
ਤੁਹਾਡੀ ਗੱਲਬਾਤ ਹੋਈ ਆ ਕੋਈ ਉਹਨਾਂ ਦੇ ਨਾਲ, ਆਪਣੇ ਰਿਸ਼ਤੇਦਾਰਾਂ ਦੇ ਨਾਲ ਜਾਂ ਨਹੀਂ?
ਉਹਨਾਂ ਨਾਲ ਉਹ ਕਦੇ ਆਏ ਨਹੀਂ। ਧਰਨੇ ਤੇ ਅਸੀਂ ਆਏ ਆ, ਕਿੰਨੀ ਵਾਰ ਬੈਠੇ ਆ, ਕਦੇ ਗੱਲੇ ਨਹੀਂ ਕਰੀ। ਉਹ ਚਾਚਾ ਜੀ ਤਾਂ ਸਾਡੇ ਨਾਲ ਕਹਿੰਦਾ, ਉਹ ਕਹਿੰਦਾ ਮੈਂ ਭਾਈ ਕੁਛ ਨਹੀਂ ਕਹਿੰਦਾ, ਮੈਂ ਕੁਛ ਨਹੀਂ ਕਹਿ ਸਕਦਾ। ਫਿਰ ਅਸੀਂ ਸਾਡਾ ਘਰਾਂ 'ਚ 100 ਬੰਦਾ ਹੋਣਾ ਸਾਰਾ, ਨਾਲੇ ਕੋਲ ਕੋਲ ਘਰ ਨੇ ਸਾਰਿਆਂ ਦੇ, ਸਾਰੇ ਹੀ ਮਰਦੇ ਆ, ਸਾਰਾ ਪਿੰਡੇ ਮਰਦਾ। ਅਸੀਂ ਕਹਿੰਦੇ ਆ ਵੀ ਬਾਬੇ ਦਾਦੇ ਨੇ ਨਹੀਂ ਇਹੋ ਜਿਹਾ ਕੰਮ ਕਰਿਆ ਤਾਂ, ਬਾਪ ਬਹੁਤ ਲਾਇਕ ਤਾ, ਬਾਬਾ ਲਾਇਕ ਤਾ, ਵੀ ਇਹ ਕਿਉਂ ਇਹੋ ਜਿਹੇ ਉਹ ਹੋ ਗਏ, ਕਿਉਂ ਗਲਤ ਪਾਸੇ ਲੱਗ ਗਏ? ਇਹ ਆਪਣੇ ਪੈਸੇ ਦੇ ਲਾਲਚ ਨੂੰ ਲੱਗ ਗਏ। ਆ ਵੀ ਘਰਾਂ ਚੋਂ ਹੀ ਆ, ਪੁੱਛ ਲਓ ਇਹਨੂੰ ਵੀ। ਅਸੀਂ ਸਾਰੇ ਘਰਾਂ ਚੋਂ ਨੇ, 100 ਜੀ ਹੋਣਾ ਸਾਡਾ ਸਕੇ ਘਰਾਂ ਦਾ, ਵੀ ਇਹ ਕਿਉਂ ਗਲਤ ਪਾਸੇ ਲੱਗ ਗਏ? ਅਸੀਂ ਤਾਂ ਉਹਨਾਂ ਦਾ ਮਾਣ ਕਰਦੇ ਤੇ ਅਸੀਂ ਤਾਂ ਉਹਨਾਂ ਦਾ ਮਾਣ ਕਰਦੇ ਆਂ ਵੀ ਭਾਈ ਸਾਡੇ ਘਰਾਂ 'ਚ ਵਰਤਵਾਰਾ ਪੂਰਾ ਤਾਂ, ਵੀ ਆਹ ਗਲਤ ਪਾਸੇ ਲੱਗ ਗਏ। ਆ ਫੈਕਟਰੀ ਤਾਂ ਹੁਣ ਅਸੀਂ ਕਹਿੰਦੇ ਹਾਂ ਪਿੰਡ ਦੇ ਨਾਲ ਵੀ ਅਸੀਂ ਲੱਗਣ ਨਹੀਂ ਦੇਣੀ, ਸਾਨੂੰ ਵੀ ਉੱਜੜਨਾ ਪੈਣਾ। ਅਸੀਂ ਤਾਂ ਉਦੋਂ ਦੇ ਰਾਤ ਨੂੰ ਨੀਂਦ ਨਹੀਂ ਆਉਂਦੀ। ਮੈਂ ਕਹਿੰਦੀ ਹਾਂ ਕੋਈ ਫਲਾਣਾ ਰਿਸ਼ਤੇਦਾਰ ਗਿਆ ਹੋਇਆ ਉਹਦੇ ਆਪਾਂ ਕੋਠੀ ਲੈ ਲਓ, ਕੋਈ ਫਲਾਣਾ ਰਿਸ਼ਤੇਦਾਰ ਗਿਆ ਉਹਦੀ ਕੋਠੀ ਲੈ ਲਓ। ਫਿਰ ਮੈਂ ਕਹਿੰਦੀ ਦੂਆ ਮੁੰਡਾ ਇੱਥੇ ਪਾਉਣ ਲੱਗਿਆ ਥਾਂ, ਉਹ ਕਿੱਥੇ ਜਾਊ? ਜੇ ਕੋਠੀਆਂ ਲੈ ਲਗੇ ਫਿਰ ਤੁਹਾਡੀ ਜ਼ਮੀਨ ਇੱਥੇ ਹੈ, ਜ਼ਮੀਨ ਨਹੀਂ ਜ਼ਬਤੀ ਤਾਂ ਚੜ੍ਹਨੀ ਨਾ ਵਿਕਣੀ ਹੈ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਫੈਕਟਰੀ ਦਾ ਵਿਰੋਧ ਕੀਤਾ ਜਾ ਰਿਹਾ, ਅੱਜ ਰੋਡ ਜਾਮ ਕਰ ਦਿੱਤਾ ਗਿਆ ਨੈਸ਼ਨਲ ਹਾਈਵੇ?
ਹਾਂਜੀ, ਇਹ ਤਾਂ ਹੁਣ ਜ਼ਰੂਰੀ ਬਣਦਾ ਹੀ ਸੀਗਾ ਜੀ ਰੋਡ ਜਾਮ ਕਰਨਾ ਤਾਂ, ਕਿਉਂਕਿ 2 ਸਾਲ ਹੋ ਗਏ ਕੰਮ ਸ਼ੁਰੂ ਹੋਏ ਨੂੰ ਫੈਕਟਰੀ ਦਾ। ਪਹਿਲਾਂ ਤਾਂ ਮੀਟਿੰਗਾਂ ਕਰਦੇ ਰਹੇ, ਫਿਰ ਪਿੰਡ ਦੇ ਵਿੱਚ ਵੀ ਮੀਟਿੰਗਾਂ ਕਰਦੇ ਰਹੇ, ਪਰ ਪ੍ਰਸ਼ਾਸਨ ਦੇ ਤੇ ਉਹ ਮਾਲਕ ਦੇ ਕੰਨਾਂ ਤੇ ਜੂੰ ਨਹੀਂ ਸਰਕੀ ਜੀ। ਤਾਂ ਹਾਰ ਕੇ ਅਸੀਂ ਪਹਿਲਾਂ 25 ਫਰਵਰੀ ਨੂੰ ਧਰਨਾ ਲਗਾਇਆ ਸੀ ਜੀ ਇੱਥੇ। ADC ਸਾਹਿਬ ਨੇ ਸਾਨੂੰ ਭਰੋਸਾ ਦਿਵਾਇਆ ਸੀ ਕਿ ਵੀ 25 ਮਾਰਚ ਤੱਕ ਦਾ ਮੈਨੂੰ ਟਾਈਮ ਦੇ ਦਿਓ। ਉਹਨਾਂ ਨੂੰ 25 ਮਾਰਚ ਤੱਕ ਦਾ ਟਾਈਮ ਦੇਤਾ ਜੀ। ਸਾਡੇ ਪਿੰਡ ਦੇ ਤਾਂ ਲੋਕਾਂ ਨੂੰ ਉਹਨਾਂ ਨੇ ਕਹਿਤਾ ਵੀ 500 ਮੀਟਰ ਦੇ ਘੇਰੇ ਦੇ ਵਿੱਚ ਆਲੇ ਦੁਆਲੇ ਕੋਈ ਵੀ ਇੱਥੇ ਖੜ ਨਹੀਂ ਸਕਦਾ, 4-5 ਬੰਦੇ ਇਕੱਠੇ ਹੋ ਕੇ, ਜਦ ਕਿ ਫੈਕਟਰੀ ਦੇ ਵਿੱਚ ਕੰਮ ਚੱਲ ਰਿਹਾ। ਉਹਨਾਂ ਨੂੰ ਵੀ ਕਿਹਾ ਸੀ, ਕੀ ਗੱਲ ਕਾਨੂੰਨ ਪਿੰਡ ਵਾਲਿਆਂ ਵਾਸਤੇ ਹੀ ਆ, ਫੈਕਟਰੀ ਮਾਲਕ ਵਾਸਤੇ ਕੋਈ ਕਾਨੂੰਨ ਲਾਗੂ ਨਹੀਂ ਹੈਗਾ।
ਫੈਕਟਰੀ ਜਿਸ ਟਾਈਮ ਵੀ ਕੰਮ ਚੱਲ ਰਿਹਾ ਹੋਇਆ ਪੂਰਾ?
ਹਾਂਜੀ, ਇਸ ਟਾਈਮ ਕੰਮ ਚੱਲ ਰਿਹਾ। ਹੁਣ ਸਾਨੂੰ ਪਤਾ ਲੱਗਿਆ ਕੱਲ ਚੱਲ ਰਿਹਾ। ਜਦੋਂ ਅਸੀਂ ਆਏ ਆ ਇੱਥੇ ਨੂੰ, ਸਾਡਾ ਕਾਫਲਾ ਤੁਰਿਆ ਸੀ ਪਿੰਡ ਤੋਂ, ਉਹ ਫੈਕਟਰੀ ਦਾ ਮਾਲਕ ਪਰਮਿੰਦਰ ਸਿੰਘ ਉਹ ਜਾ ਰਿਹਾ ਸੀ ਆਪਣੀ ਗੱਡੀ ਦੇ ਵਿੱਚ। ਉਹ ਦੇਖ ਦੇਖ ਕੇ ਉਹਨੂੰ ਭੋਰਾ ਵੀ ਸ਼ਰਮ ਮਹਿਸੂਸ ਨਹੀਂ ਹੋਈ, ਉਹ ਹੱਸਦਾ ਜਾ ਰਿਹਾ ਸੀ ਪਿੰਡ ਦੇ ਲੋਕਾਂ ਨੂੰ ਦੇਖ ਕੇ। ਦੇਖੋ ਜੀ, ਉਹਨਾਂ ਦੇ ਜਿਹੜੇ ਦਾਦਾ ਜੀ ਹੁੰਦੇ ਸੀ, ਉਹ ਭਾਰਤੀ ਕਿਸਾਨ ਯੂਨੀਅਨ ਦੇ ਵਿੱਚ ਪ੍ਰਧਾਨ ਹੁੰਦੇ ਸੀ ਮੁਸ਼ਕਾਬਾਦ ਦੇ, ਤੇ ਇਹ ਦੇਖ ਲਓ ਇਹਨੇ ਉਹਨਾਂ ਦਾ ਵੀ ਨਾਮ ਦੀ ਜਿਵੇਂ ਕਹਿੰਦੇ ਹੁੰਦੇ ਆ, ਮਿੱਟੀ ਪਲੀਤ ਕਰਤੀ। ਤੇ ਜਿਵੇਂ ਕਹਿੰਦੇ ਵੀ ਜਿਹੜੀ ਕਾਂਗਿਆਰੀ ਹੈ ਕਣਕ ਦੇ ਵਿੱਚੇ ਪੈਦਾ ਹੁੰਦੀ ਆ, ਉਹੀ ਗੱਲ ਇਹਦੇ ਨਾਲ ਇਹਨੇ ਕਰੀ ਹੋਈ ਆ। ਇਹਨਾਂ ਦਾ ਟੱਬਰ ਬਹੁਤ ਵਧੀਆ ਸੀ ਸਾਰੇ ਪਿੰਡ ਦੇ ਲੋਕਾਂ ਦੇ ਨਾਲ, ਤੇ ਪਰ ਇਹ ਪਿੰਡ ਦੇ ਲੋਕਾਂ ਨੂੰ ਆਪਦਾ ਨਹੀਂ ਸਮਝਦਾ।
ਇਹ ਜਿਹੜਾ ਰੋਡ ਜਾਮ ਕੀਤਾ ਗਿਆ ਹੈ, ਕਿੰਨੇ ਸਮੇਂ ਲਈ ਜਾਮ ਰਹੂਗਾ ਇਸ ਤਰ੍ਹਾਂ?
ਇਹ ਜੀ ਅਣਮਿੱਥੇ ਸਮੇਂ ਲਈ ਜਾਮ ਰਹੂਗਾ, ਦਿਨ ਰਾਤ ਦਾ ਇੱਥੇ ਧਰਨਾ ਹੋਊਗਾ, ਬਦਲ ਬਦਲ ਕੇ ਬੈਠਾਂਗੇ ਜੀ। ਤੇ ਜਿਵੇਂ ਆਲੇ ਦੁਆਲੇ ਦੇ ਪਿੰਡ ਨੇ ਸਾਡੇ ਜਿੰਨੇ ਵੀ ਸਾਰੇ ਆਪਣੇ ਬੌਂਦਲੀ ਹੋ ਗਈ, ਹਰਿਓਂ ਖੀਰਨੀਆਂ, ਹਰਿਓਂ ਕਲਾਂ, ਟੱਪਰੀਆਂ, ਊਰਨਾ, ਉਹ ਸਾਰੇ ਪਿੰਡਾਂ ਨੂੰ ਅਸੀਂ ਵਾਰੀ-ਵਾਰੀ ਸੱਦਾ ਲਾਇਆ ਹੋਇਆ, ਸਾਡਾ ਸ਼ਡਿਊਲ ਬਣਾਇਆ ਹੋਇਆ ਸਾਡਾ ਵੀ ਅੱਜ ਆਹ ਪਿੰਡ ਆਊ, ਅੱਜ ਆਹ ਪਿੰਡ ਆਊ। ਜਿੰਨਾ ਚਿਰ ਤੱਕ ਸਾਨੂੰ ਲਿਖਤੀ ਰੂਪ 'ਚ ਨਹੀਂ ਦਿੰਦੇ ਜੀ, ਓਨਾ ਚਿਰ ਤੱਕ ਅਸੀਂ ਇੱਥੋਂ ਧਰਨਾ ਨਹੀਂ ਚੱਕਣਾ, ਕਿਉਂਕਿ ਅੱਗੇ ਸਾਨੂੰ ਪਹਿਲਾਂ ਦੋ ਤਿੰਨ ਵਾਰ ਭਰੋਸਾ ਦਵਾਤਾ, ਪਰ ਹੁਣ ਸਾਨੂੰ ਕਿਸੇ ਤੇ ਕੋਈ ਭਰੋਸਾ ਨਹੀਂ।
ਤਾਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਆਗੂ ਵੀ ਪਹੁੰਚੇ ਹੋਏ ਨੇ, ਗੱਲਬਾਤ ਕਰ ਰਹੇ ਨੇ। ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਜਦੋਂ ਦਾ ਇਹਨਾਂ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਪਿੰਡ ਵਾਸੀਆਂ ਵੱਲੋਂ ਫੈਕਟਰੀ ਦਾ, ਤੁਹਾਡੀ ਜਿਹੜੀ ਯੂਨੀਅਨ ਹੈ ਉਸ ਸਮੇਂ ਤੋਂ ਹੀ ਨਾਲ ਹੈ ਇਹਨਾਂ ਦੇ?
ਬਿਲਕੁਲ ਜੀ, ਇਹਨੂੰ 2.5-3 ਮਹੀਨੇ ਹੋ ਗਏ ਮਤਲਬ ਚੱਲਦੇ ਨੂੰ ਜੀ ਸੰਘਰਸ਼ ਨੂੰ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਨਾਲ ਖੜੀ ਆ ਤੇ ਅੱਗੇ ਵੀ ਇਹਦੇ ਨਾਲ ਹੀ ਖੜੀ।
ਕਿਵੇਂ ਕੋਈ ਗੱਲਬਾਤ ਹੋਈ ਆ ਪ੍ਰਸ਼ਾਸਨ ਦੇ ਨਾਲ? ਰੋਜ਼ ਮੀਟਿੰਗਾਂ ਦਾ ਦੌਰ ਵੀ ਜਾਰੀ ਰਿਹਾ ਕਹਿੰਦੇ ਇਸ ਫੈਕਟਰੀ ਨੂੰ ਲੈ ਕੇ।
ਬਿਲਕੁਲ ਹੋਇਆ ਜੀ, ਪਹਿਲਾਂ ਵੀ ਅਸੀਂ ਧਰਨਾ ਲਾਇਆ ਸੀਗਾ ਜੀ ਤੇ ਉਰੇ ਆਏ ਸੀ ਮਤਲਬ ਅਫਸਰ ਸਾਹਿਬ, ਉਹਨੇ ਸਾਨੂੰ ਭਰੋਸਾ ਦਿੱਤਾ ਵੀ 10 ਦਿਨ ਦਾ ਟਾਈਮ ਦਿਓ, ਅਸੀਂ 20 ਦਿਨ ਦਾ ਟਾਈਮ ਦਿੱਤਾ, ਉਹਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਹੋਈ।
ਹੁਣ ਜਿਹੜਾ ਧਰਨਾ ਲੱਗਿਆ, ਇਹ ਰੋਡ ਜਾਮ ਕੀਤਾ ਗਿਆ ਨੈਸ਼ਨਲ ਹਾਈਵੇ, ਇਹ ਅਣਮਿੱਥੇ ਸਮੇਂ ਲਈ ਹੈ ਕਿ?
ਬਿਲਕੁਲ ਅਣਮਿੱਥੇ ਅਸੀਂ ਬੰਦ ਕਰਿਆ ਜੀ। ਅਸੀਂ ਤਾਂ ਆਪਣਾ ਰਾਸ਼ਨ ਗੱਦੇ ਗੁੱਦੇ ਟਰਾਲੀਆਂ ਲਾ ਕੇ ਆਏ ਵੀ ਉਰੇ ਰਹਾਂਗੇ ਦਿਨ ਰਾਤ, ਜਿੰਨਾ ਚਿਰ ਸਾਡੀ ਫੈਕਟਰੀ ਬੰਦ ਨਹੀਂ ਹੁੰਦੀ।
ਕੀ ਲੱਗਦਾ ਕਿੰਨਾ ਕੁ ਨੁਕਸਾਨ ਹੈ ਉਸ ਫੈਕਟਰੀ ਦਾ ਜਿਹੜੀ ਲੱਗਣ?
ਨਹੀਂ, ਬਹੁਤ ਜ਼ਿਆਦਾ ਨੁਕਸਾਨ ਆ। ਬਾਕੀ ਦੇਖੋ ਜੀ, ਇਹ ਮਸਲਾ ਇਹ ਦੋ ਚਾਰ ਪਿੰਡਾਂ ਦਾ ਨਹੀਂ ਹੈਗਾ, ਇਹਦੇ ਨਾਲ ਜਿੰਨੇ ਵੀ ਪਿੰਡ ਲੱਗਦੇ ਨੇ 10-15, ਉਹ ਸਾਰਿਆਂ ਨੇ ਇਹਦੀ ਵਿਰੋਧਤਾ ਕਰਦੇ ਨੇ। ਜੇ ਕੋਈ ਮੰਨ ਲਓ ਇਹ ਗਲਤ ਫੈਕਟਰੀ ਆ, ਅਸੀਂ ਮੰਨ ਲਓ ਸੰਘਰਸ਼ ਵਿੱਢਣ ਲੱਗੇ ਆ ਜੀ, ਨਾ ਲੱਗੇ।
ਤਾਂ ਬਿਲਕੁਲ ਜੀ, ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕੀਤੀ ਹੈ ਲੋਕਾਂ ਦੇ ਨਾਲ। ਰੋਡ ਆ ਜਿਹੜਾ ਨੈਸ਼ਨਲ ਹਾਈਵੇ ਹੈ, Ludhiana Chandigarh ਨੈਸ਼ਨਲ ਹਾਈਵੇ, ਉਹ ਬਿਲਕੁਲ ਚੰਗੀ ਤਰ੍ਹਾਂ ਇਹਨਾਂ ਨੇ ਬੰਦ ਕਰ ਦਿੱਤਾ ਗਿਆ। ਪਿੰਡ ਵਾਸੀਆਂ ਦਾ ਇਹ ਕਹਿਣਾ ਹੈ ਕਿ ਸਾਡਾ ਮੀਟਿੰਗਾਂ ਵੀ ਜਾਰੀ ਰਹੀਆਂ, ਅਸੀਂ ਪਹਿਲਾਂ ਵੀ ਰੋਡ ਜਾਮ ਕੀਤਾ ਸੀਗਾ, ਪਰ ਸਾਨੂੰ ADC ਸਾਹਿਬ ਨੇ ਭਰੋਸਾ ਦਵਾਤਾ ਸੀ ਕਿ ਜਿਹੜੀ ਫੈਕਟਰੀ ਆ ਉਹ ਨਹੀਂ ਲੱਗੂਗੀ ਪਿੰਡ ਦੇ ਵਿੱਚ, ਫੈਕਟਰੀ ਬੰਦ ਕਰਵਾ ਦਿੱਤੀ ਜਾਊਗੀ। ਪਰ ਫਿਰ ਵੀ ਉਸ ਤੋਂ ਬਾਅਦ ਸਾਨੂੰ ਹਾਰ ਕੇ ਪਿੰਡ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ Poster ਲਗਾਉਣੇ ਪਏ ਕਿ ਸਾਡੇ ਪਿੰਡ ਵਿਕਾਊ ਨੇ, ਕਿਉਂਕਿ ਸਾਡੇ ਪਿੰਡ ਦੇ ਵਿੱਚ ਜਿਹੜੀ ਫੈਕਟਰੀ ਲੱਗਣ ਜਾ ਰਹੀ ਹੈ, ਜਦ ਫੈਕਟਰੀ ਉਹ ਲੱਗ ਜਾਣੀ ਆ ਸਾਡੇ ਪਿੰਡ ਤਬਾਹ ਹੋ ਜਾਣਗੇ, ਬੱਚੇ ਬਿਮਾਰ ਹੋਣਗੇ, ਨੁਕਸਾਨ ਹੋਊਗਾ ਪਿੰਡ ਦੇ ਵਿੱਚ। ਤਾਂ ਅਸੀਂ ਉਸ ਕਰਕੇ Poster ਲਗਾ ਦਿੱਤੇ ਕਿ ਸਾਡਾ ਸਾਰਾ ਪਿੰਡ ਤੁਸੀਂ ਖਰੀਦ ਲਓ। ਪਰ ਜਦ ਉਸ ਤੋਂ ਬਾਅਦ ਵੀ ਕੋਈ ਸਹਿਮਤੀ ਨਹੀਂ ਬਣੀ ਤਾਂ ਅੱਜ ਪਿੰਡ ਵਾਸੀਆਂ ਨੇ ਵੱਲੋਂ ਰਲ ਕੇ ਪਿੰਡ ਦੇ ਵਿੱਚ ਜਿਹੜਾ ਰੋਡ ਹੈ ਨੈਸ਼ਨਲ Ludhiana Chandigarh ਨੈਸ਼ਨਲ ਹਾਈਵੇ ਹੈ, ਉਹ ਅਣਮਿੱਥੇ ਸਮੇਂ ਦੇ ਲਈ ਜਾਮ ਕਰ ਦਿੱਤਾ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਇਹਨਾਂ ਦੀ ਸਾਰ ਲੈਣ ਇੱਥੇ ਪਹੁੰਚਦਾ ਹੈ, ਇਸ ਫੈਕਟਰੀ ਦਾ ਮੁੱਦਾ ਹੱਲ ਹੁੰਦਾ ਹੈ, ਫੈਕਟਰੀ ਬੰਦ ਹੁੰਦੀ ਹੈ ਜਾਂ ਨਹੀਂ ਹੁੰਦੀ। ਹੁਣ ਦੇਖਣਾ ਇਹ ਹੋਵੇਗਾ ਕਿ ਕਿੰਨੇ ਸਮੇਂ ਦੇ ਵਿੱਚ ਇਹ ਫੈਕਟਰੀ ਬੰਦ ਹੁੰਦੀ ਹੈ ਜਾਂ ਇਸ ਤਰ੍ਹਾਂ ਹੀ ਇਹਨਾਂ ਦਾ ਜਿਹੜਾ ਪਿੰਡ ਵਾਸੀਆਂ ਦਾ ਧਰਨਾ ਹੈ, ਜਿਹੜਾ ਰੋਡ ਜਾਮ ਕੀਤਾ ਹੋਇਆ ਹੈ, ਇਸ ਤਰ੍ਹਾਂ ਹੀ ਜਾਰੀ ਰਹੇਗਾ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।